ਸਤਿ ਸ਼੍ਰੀ ਅਕਾਲ। ਆ ਗਏ ਸੀ ਤੁਸੀਂ? ਹਾਂ, ਕਰ ਲਓ ਮੈਨੂੰ ਆ ਕੇ ਉੱਪਰ। ਸਤਿ ਸ਼੍ਰੀ ਅਕਾਲ। ਕੀ ਹਾਲ ਆ ਹੈਰੀ ਦਾ?
ਕੁਛ ਨਹੀਂ।
ਹੈਰੀ ਆ ਗਿਆ ਸੀ?
ਹਾਂਜੀ।
ਤੁਹਾਡਾ ਸਕੂਲੇ ਜੀ ਲੱਗ ਗਿਆ ਸੀ?
ਨਾ।
ਨਹੀਂ? ਕਿਉਂ ਨਹੀਂ ਲੱਗਿਆ?
ਮੈਂ ਕਰ ਮੈਂ ਤਾਂ ਮਿਲਿਆ।
ਪਹਿਲਾਂ ਇਹ ਨਾ ਮਾਸੀ ਜੀ ਨੇ ਦਿੱਤਾ ਸੀ।
ਮੈਨੂੰ?
ਹਾਂਜੀ।
ਇੱਥੇ ਰੱਖਾ ਹੈ ਮੰਮੀ ਨੇ।
ਮਾਸੀ ਜੀ ਤਾਂ ਉੱਥੋਂ ਲੈ ਕੇ, ਤੁਸੀਂ ਮਾਸੀ ਜੀ ਕੇ ਪਿੰਡੋਂ ਲੈ ਕੇ ਆਏ ਸੀ ਨਾ?
ਹਾਂ, ਕੱਲ੍ਹ ਲੈ ਗਿਆ।
ਹਾਂਜੀ, ਆਹ ਵਾਲਾ ਟੈਡੀ ਛੋਟਾ ਜਿਹਾ
ਕੀ ਲੈ ਗਿਆ ਜੀ?
ਛੋਟੇ ਚਲੇ।
ਹੈਰੀ ਨੂੰ ਦੇ ਤਾ, ਲੈ ਲਓ।
ਇਹ ਲੈਣਾ। ਉਹਦੇ ਦਾਦੇ ਨੂੰ, ਉਹਦੇ ਦਾਦੇ ਨੂੰ ਖਬਰ।
ਠੀਕ ਹੈ, ਦਿਖਾ ਦਿਓ। ਤੁਹਾਡਾ ਸਕੂਲੇ ਜੀ ਲੱਗ ਗਿਆ ਸੀ?
ਨਾ।
ਤੁਸੀਂ ਮੰਮਾ ਮੰਮਾ ਕਰਕੇ ਯਾਦ ਕਰਦੇ ਸੀ?
ਹਾਂ।
ਕੀ ਬੋਲਿਆ ਤੁਸੀਂ?
ਮੰਮਾ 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 ਮੰਮਾ।
ਏਦਾਂ ਕਿਉਂ ਬੋਲਿਆ ਮੰਮਾ ਮੰਮਾ ਮੰਮਾ? ਖਾਣਾ ਫਿਨਿਸ਼ ਕੀਤਾ?
ਨਾ।
ਚੈੱਕ ਕਰੀਏ?
ਨਾ, ਹਾਂਜੀ।
ਟਿਫਨ ਚੈੱਕ ਕਰੀਏ?
ਹਾਂਜੀ।
ਚਲੋ ਚੈੱਕ ਕਰੀਏ।
ਓ।
ਉਹ ਫੜੋ, ਚਲੋ ਟਿਫਨ ਚੈੱਕ ਕਰੋ ਹੈਰੀ ਦਾ।
ਹਰ ਰਾਜ ਦਾ ਟਿਫਨ ਚੈੱਕ ਕਰੀਏ।
ਹੈਰੀ ਨੇ ਵੀ ਲੱਗ ਗਈ ਖਿਲਾਰੋ।
ਇੱਧਰ ਆ ਜਾਓ ਤੁਸੀਂ ਪਹਿਲਾਂ।
ਹੈਰੀ, ਤੁਸੀਂ ਇੱਥੇ ਖਲੋਵੋ।
ਇੱਧਰ ਆਇਆ ਵਾ, ਵਧੀਆ ਲੱਗਦਾ ਮਟੀਰੀਅਲ ਤੇਰਾ।
ਕੋਈ ਜੀ।
ਓਹੋ, ਹਾਏ, ਖਾਣਾ ਛੱਡਿਆ ਵਿੱਚ। ਆਹ ਕੀ ਕੀਤਾ ਹੈਰੀ ਨੇ?
ਖਾਧਾ ਨਹੀਂ ਰੋਟੀ ਨਹੀਂ ਖਾਧੀ ਤੁਸੀਂ?
ਆਹ ਕੀ ਬਣਾਇਆ ਏ?
ਮੈਨੂੰ ਦਾਦਾ ਮਿਲੀ ਓ।
ਦੁੱਧ
ਕੀ ਮਿਲੀ ਦੋ ਦੋ?
ਇਹ ਦੇਖੋ, ਦਾਦਾ ਮਿਲੀ।
ਓਹੋ, ਵਾਓ, ਕੀ ਕੀ ਮਿਲਿਆ ਵਾ?
ਸਟਾਰ ਦਾ।
ਪਰਫੈਕਟ,
ਇਹ ਸਟੈਂਪ ਬਣਵਾਇਆ ਲੱਗਦਾ ਇਹਨਾਂ ਨੇ।
ਵੈਰੀ ਗੁੱਡ। ਹਾਂ
ਸਟਾਰ ਮੈਨੂੰ ਵੀ ਮਿਲਿਆ ਕੱਲ।
ਹੈਰੀ,
ਓਹੋ, ਹੈਰੀ ਤੇ ਰੋਟੀ ਛੱਡ ਕੇ ਆ ਗਿਆ।
ਵੈਰੀ ਗੁੱਡ, ਵੈਰੀ ਗੁੱਡ, ਬੜਾ ਸੋਹਣਾ। ਹਾਏ, ਪੂਰੀ ਰੋਟੀ
ਹਾਂ, ਨਹੀਂ ਖਾਧੀ ਹੈ।
ਮੈਂ ਤਾਈ ਮੈਨੂੰ ਮਿਰਚ ਲੱਗੀ ਉੱਥੇ।
ਖਾਧੀ ਹੈਰੀ। ਹੁਣ ਤੂੰ ਮਿਰਚ ਤੇ ਮੈਂ ਪਾਈ ਨਹੀਂ।
ਪਈ ਰੋਟੀ ਚ।
ਰੋਟੀ ਚ ਕਦੋਂ ਪਾਈ? ਕਿੰਨਾ ਝੂਠ ਹੈਰੀ, ਨਹੀਂ ਸੀ ਪਾਈ ਸੋਹਣਿਆ।
ਪਈ।
ਕਿਹੜੀ ਸੀ ਉਹ ਲੂਣ ਵਾਲੀ? ਉਹਨੂੰ ਲੂਣ ਜਿਹਾ ਲੱਗਾ ਨਾ, ਤਾਂ ਮਿਰਚ ਲੱਗੀ ਲੱਗਾ ਨਾ।
ਹਾਂ, ਗੰਢਾ ਪਾਇਆ ਸੀ, ਦਹੀਂ ਵੀ ਨਹੀਂ ਖਾਧਾ।
ਬੰਦ ਕਰ ਦੋ।
ਖਾਣਾ
ਬੰਦ ਕਰ ਦੋ।
ਕਿਉਂ?
ਵਾਏ
ਇਹ ਚਲ ਜੂਗੀ ਬਾਹਰ।
ਆ ਲਓ।
ਕੌਣ ਚੱਲ ਜੂਗੀ ਬਾਹਰ?
ਫੈਨ ਨਾਲ ਉੱਡ ਜੂਗਾ ਪੇਜ ਉਹਦਾ।
ਅੱਜ ਮੈਨੂੰ ਦਾਦਾ ਮਿਲਿਆ ਪਾਪਾ।
ਦੇਖ ਲਿਓ ਪਾਪਾ, ਉਹਨੂੰ ਐਪਰੀਸ਼ੀਏਟ ਕਰੋ ਨਾ।
ਵਾਓ, ਵੈਰੀ ਗੁੱਡ।
ਇਹਦਾ ਵੀ ਮਿਲਿਆ ਤੇ ਸਟਾਰ ਵੀ ਮਿਲਿਆ।
ਏਦਾਂ ਮਿਲਿਆ, ਨਾਲੇ ਸਟਾਰ ਮਿਲਿਆ।
ਓ ਵੈਰੀ ਗੁੱਡ, ਮੈਮ ਕਹਿੰਦੇ ਵੈਰੀ ਗੁੱਡ। ਉਹ ਕਿ ਹੈਰੀ ਨੂੰ ਸਟਾਰ ਮਿਲਿਆ, ਹੱਸਣ ਦਿਆ, ਸੋਹਣਾ ਸੋਹਣਾ ਸਟਾਰ ਮਿਲਿਆ ਹਨਾ।
ਹਾਂਜੀ।
ਤੇ ਹੁਣ ਤੁਸੀਂ
ਹਾਂ,
ਜੈਸੀ ਵੀ
ਹਾਂ ਰਾਜ, ਮੈਡਮ ਨੇ ਲਿਖਿਆ ਵਾ ਹੋਰ ਸੋਹਣਾ ਸੋਹਣਾ ਕਰੋ।
ਆਉਂਦਿਆਂ ਹੀ
ਹੋਰ ਕਰੋਗੇ ਸੋਹਣਾ ਸੋਹਣਾ ਤੁਸੀਂ?
ਮੈਮ ਕਹਿੰਦੇ ਘਰੇ ਵੀ ਜਾ ਕੇ ਕਰਿਓ, ਠੀਕ ਆ? ਕਰੋਗੇ?
ਕਰੋਗੇ ਨਾ?
ਹਾਂਜੀ।
ਹਾਂ।
ਮੈਡਮ ਨੇ ਕਲਰ ਦਿੱਤਾ ਨਾ, ਇਹਨੇ ਸੋਚਿਆ ਨਾ ਕਲਰ ਫਿਲ ਕਰਨਾ ਹੈਰੀ ਨੇ, ਆਵੇ ਇੱਥੇ ਇੱਥੇ ਕਲਰ ਫਿਲ ਕਰਤੇ ਜੀ।
ਆਹ ਕੀਤਾ ਹੀ ਲੱਲੂ ਰਾਮ, ਇਹ ਕੀ ਆ?
ਅੱਜ ਮੈਮ ਨੇ ਏਦਾਂ ਕਰਨ ਵਾਸਤੇ।
ਗੁੱਲੂ ਰਾਮ ਜਿਹਾ।
ਮੈਮ ਨੇ ਕਿਹਾ ਨਾ ਜਾਂ ਕਲਰ ਕਰਨ ਵਾਸਤੇ, ਪਰ ਕਲਰ ਕਾਹਤੋਂ ਕਰਨੇ ਹੈ ਇੱਥੇ?
ਕਲਰਫੁੱਲ ਪੈਨ ਨਾਲ ਲਿਖੋ।
ਹੁਣ ਤੁਸੀਂ ਕੀ ਖਾਓਗੇ?
ਕੁਛ ਖਾਓਗੇ?
ਹੈਰੀ, ਤੁਸੀਂ ਕੀ ਖਾਓਗੇ ਹੁਣ?
ਕੋਈ ਨਹੀਂ।
ਭੁੱਖ ਨਹੀਂ ਲੱਗੀ?
ਠੀਕ ਹੈ।
ਕੀ ਖਾਣਾ ਫਿਰ? ਮੈਂਗੋ ਦੇ ਦਾਂ? ਵਾਟਰਮੈਲਨ ਦੇ ਦਾਂ?
ਹਾਂਜੀ।
ਯਾ ਹੁਰਰੇ!
ਵਾਟਰਮੈਲਨ।
ਵਾਟਰਮੈਲਨ ਨਾਲ ਬੜਾ ਖੁਸ਼ ਹੁੰਦਾ, ਖਾਵੇ ਭਾਵੇਂ ਨਾ ਹੀ। ਪਹਿਲੇ ਮੈਂਗੋ ਮੈਂਗੋ ਮੰਗਦਾ ਸੀ, ਕੱਲ ਮੈਂਗੋ ਨਹੀਂ ਖਾਦਾ।
ਮੈਂ ਵੀ ਨੰਡੇ ਖਾਇਆ ਸੀ, ਨੰਡੇ ਵੀ।
ਨਾਨੇ ਮਾਸੀ ਜੀ ਕੇ ਪਿੰਡ ਖਾਦਾ ਸੀ, ਹਨਾ?
ਤੇ ਦੇਖਿਆ ਸੀ ਨਾ।
ਹਾਂ ਹਾਂਜੀ, ਵੇਖਿਆ ਸੀ ਕਿ ਤੈਨੂੰ ਖਾਦਾ
ਤੁਸੀਂ ਦੇਖਿਆ ਸੀ ਨਾ ਜਿਹਦੇ ਨਾਲ ਹੈਰੀ ਨੇ ਖਾਦਾ ਸੀ?
ਹਾਂਜੀ।
ਹੀ ਸਵਾਦ ਸੀ ਨਾ।
ਹਾਂਜੀ, ਗੱਲਾਂ ਵੇਖੋ।
ਤੇ ਆਪੇ ਹੀ ਆ ਗਏ ਸੀ ਸਕੂਟਰ ਤੇ।
ਵਾਕਿਆ ਹਾਂਜੀ, ਐਵੇਂ ਮਰੀ ਜਾਂਦਾ।
ਤੁਸੀਂ ਆਪੇ ਹੀ ਆ ਗਏ ਸਕੂਟਰੀ ਤੇ। ਆਪਾਂ ਇਕੱਠੇ ਗਏ ਸੀ ਸਾਰੇ, ਸਕੂਟਰੀ ਤੇ ਗਏ ਨਹੀਂ ਸੀ ਪਾਪਾ।
ਪਾਪਾ ਤੋੜ ਕੇ ਹੀ ਆ ਗਏ ਸੀ।
ਆ ਆਪਾਂ ਤਾਂ ਕਾਰ ਤੇ ਗਏ ਸੀ, ਸਾਰੇ ਇਕੱਠੇ ਗਏ ਸੀ ਆਪਾਂ।
ਨਹੀਂ, ਪਾਪਾ ਤੇ ਕਾਰ ਤੇ ਗਏ ਸੀ ਆਪਣੇ ਨਾਲ ਹੀ।
ਤੁਹਾਨੂੰ ਚੇਤਾ ਨਹੀਂ ਯਾਰ?
ਇਹਨੂੰ ਲੱਗਾ ਖਣੀ ਆਪਾਂ ਪਈ ਹੀ ਪਹਿਲਾਂ ਗਏ ਤੇ ਪਾਪਾ ਮਗਰੋਂ ਦੀ ਚਲੇ ਗਏ ਸੀ।
ਉੱਥੇ ਵਾਟਰਮੈਲਨ ਖਾਦਾ ਸੀ।
ਹਾਂ, ਤੁਸੀਂ ਵੀ ਖਾਧਾ ਸੀ, ਮੈਂ ਵੀ ਖਾਧਾ ਸੀ, ਭਾਜੀ ਨੇ ਵੀ ਖਾਧਾ ਸੀ।
ਹਾਂਜੀ।
ਉੱਥੇ ਤੇ ਉਹ ਲੱਗਿਆ ਸੀ ਟਮਾਟਰ, ਉਹਨੇ ਮੈਂ ਤਾਂ ਖਾ ਦਿੱਤਾ ਇੱਕ ਹੀ।
ਅੱਛਾ।
ਝੂਠ ਝੂਠ।
ਫਿਰ ਮੈਂ ਖਾ ਲਿਆ।
ਝੂਠ ਝੂਠ।
ਸੱਟੇ ਮਾਰਦਾ।
ਫਿਰ ਉਹਨੂੰ ਸੁੱਟ ਦਿੱਤਾ।
ਝੂਠ ਝੂਠ ਝੂਠ।
ਸੱਟੇ ਮਾਰਦਾ। ਟੈਲਿੰਗ ਲਾਈ ਕਰਦੀ ਆ ਯਾਰ।
ਮੰਮਾ, ਇਹ ਕੱਲ ਆਖਿਆ
ਹਾਂਜੀ। ਹਾਂਜੀ।
ਇਹਨੂੰ ਇੱਥੇ ਨਾਨੀਆਂ।
ਅੱਛਾ, ਕੀ ਨਹੀਂ ਪਾਉਣਾ?
ਉਹ
ਇਦਾਂ ਨਾ ਕਰਨਾ।
ਹਾਂ, ਵਾਟਰਮੈਲਨ।
ਵਾਟਰਮੈਲਨ।
ਚਲੋ, ਕੁੱਟ ਕੇ ਕਰੋ ਉੱਪਰ ਵਾਲੇ ਬਟਨ ਨੂੰ, ਕੁੱਟ ਕੇ ਕਰੋ ਉੱਪਰ ਵਾਲਾ ਬਟਨ ਜ਼ੋਰ ਦੀ।
ਉੱਪਰ ਵਾਲਾ ਬਟਨ ਜ਼ੋਰ ਦੀ ਦਬਾਓ। ਉੱਪਰ ਵਾਲਾ, ਉੱਪਰ ਵਾਲਾ, ਉੱਪਰ ਵਾਲਾ।
ਓਹੋ, ਹਨਾ?
ਮਾਮੂ ਨੇ।
ਤੇ ਕੀ ਚਲਾਉਣਾ ਵਾ?
ਕੀ ਕਰਾਂ ਫਿਰ ਮੈਂ? ਪਾਪਾ ਕੀ ਕਰਨਾ?
ਐਸੀ।
ਏਸੀ ਚਲਾਓ। ਮਾਮੂ ਨੇ ਆਉਣਾ ਈ?
ਹਾਂ।
ਹੋਰ?
ਜੰਨਤ ਨੇ।
ਜੰਨਤ ਨੇ ਨਹੀਂ ਆਉਣਾ, ਜੰਨਤ ਤਾਂ ਤੂੰ ਸਕੂਲ ਗਈ ਆ।
ਹੈਗੀ ਆ।
ਮੰਨਤ ਨੇ ਆਉਣਾ, ਮੰਨਤ ਨੇ।
ਗੁਰਮਨਤ ਨੇ।
ਹਾਂ, ਗੁਰਮੰਨਤ ਨੇ ਨਾ, ਗੁਰਫਤਿਹ ਨੇ ਨਹੀਂ ਆਉਣਾ।
ਆਣਾ।
ਜੰਨਤ ਤੇ ਗੁਰਫਤਿਹ ਘਰੇ ਆ, ਕਲੀ ਗੁਰਮੰਨਤ ਨੇ ਆਉਣਾ, ਨਿੱਕੇ ਕਾਕੇ ਨੇ, ਬੇਬੀ ਨੇ।
ਨਹੀਂ।
ਹਾਂ।
ਉਹ ਫਤਿਹ ਨੇ।
ਗੁਰਫਤਿਹ ਨੇ ਵੀ ਆਉਣਾ ਹੈ।
ਚੱਲ ਬਾਈ ਇਹ।
ਅਰੇ ਮੇਰੇ ਮਾਮੂ ਨੇ ਕੇਕ ਲਿਆਉਣਾ।
ਕੇਕ ਲਿਆਉਣਾ, ਤੁਹਾਡਾ ਕਿਹੜਾ ਬਰਥਡੇ ਆ? ਹੁਣੇ ਮਾਮੂ ਨੇ ਕੇਕ ਲਿਆਉਣਾ। ਬਰਥਡੇ ਤੇ ਮਾਮੂ ਨੇ ਕੇਕ ਜੂ ਲੈ ਕੇ ਆਏ ਤੇ ਹੁਣ ਹਰ ਵਾਰੀ ਕੇਕ ਲੈ ਕੇ ਆਉਣਾ ਮਾਮੂ ਨੇ।
ਹੂੰ। ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking 'ਚ। ਤੇ ਮੇਰੇ ਮੂੰਹ ਦਾ ਕਾਫੀ ਫਰਕ ਪੈ ਗਿਆ ਹੈ, ਮਤਲਬ ਮੈਂ ਠੀਕ ਹੋ ਚੁੱਕੀ ਹਾਂ ਸਮਝੋ, ਤਾਂ ਹੀ ਕਰਕੇ ਬੋਲਣ ਨੂੰ ਬੜਾ ਸੋਹਣਾ ਦਈ ਹਾਂ। ਅਜੇ ਵੈਸੇ ਬੋਲਣ ਲੱਗੇ ਥੋੜ੍ਹੀ ਖਿੱਚ ਜਿਹੀ ਪੈਂਦੀ ਆ। ਮੈਂ ਬੜਾ ਹੁਣ ਕੀ ਵਧੀਆ ਹੱਸ ਵੀ ਲੈਂਦੀ ਹਾਂ, ਪਹਿਲਾਂ ਤਾਂ ਹੱਸਿਆ ਵੀ ਨਹੀਂ ਜਾਂਦਾ। ਹਾਂ, ਹੱਸ ਲੈਂਦੀ ਹਾਂ ਤੇ ਗੱਲ ਵੀ ਵਧੀਆ ਕਰ ਲੈਂਦੀ ਹਾਂ। ਉਦਣ ਬੋਲਿਆ ਵੀ ਨਹੀਂ ਜਾਂਦਾ ਤੇ ਮੂੰਹ ਨਾ ਏਦਾਂ ਖੁੱਲ੍ਹਦਾ ਸੀ। ਉੱਦਾਂ ਬੋਲਣ ਲੱਗੇ ਦਰਦ ਹੁੰਦੀ ਆ ਅਗਲੀ ਬੁੱਲ੍ਹ ਦੇ ਲਾਗੇ।
ਹਾਂ।
ਕਿੰਨੇ ਦਿਨਾਂ ਬਾਅਦ ਟਾਂਕੇ ਖੋਲ੍ਹਣੇ ਕਹਿੰਦਾ ਸੀ?
10 ਦਿਨਾਂ ਬਾਅਦ।
10 ਦਿਨਾਂ ਬਾਅਦ। ਅੱਜ ਹੋ ਗਏ, ਅੱਜ ਸੱਤਵਾਂ ਦਿਨ ਆ।
ਅੱਠ ਕੁ ਦਸ ਕੁਰਲੀਆਂ ਕੀਤੀਆਂ।
ਇੱਕ ਵਾਰ ਕੀਤੀਆਂ ਸਵੇਰ ਦੀਆਂ, ਦੋ ਵਾਰ ਕੀਤੀਆਂ ਸੱਚ।
ਬਸ ਉਹ ਉਹ ਕਹਿੰਦਾ ਪੰਜ ਛੇ, ਤਿੰਨ ਚਾਰ ਵਾਰੀ ਘੱਟੋ ਘੱਟ ਕਰੋ।
ਨਹੀਂ, ਦੋ ਵਾਰ ਕਰ ਲਈਆਂ ਏ, ਹੋਰ ਕੁਰਲੀਆਂ ਕਰ ਲੈਂਦੀ ਆ। ਰਾਤੀ ਡਾਕਟਰ ਦਾ ਫੋਨ ਆਇਆ।
ਫਿਰ ਰੋਜ਼ ਫਿਰ 12 13 ਦਿਨਾਂ ਬਾਅਦ ਹੀ ਲਵਾਵਾਂਗੇ ਤੁਹਾਡੇ ਟਾਂਕੇ, ਜਿਹੜਾ ਹਿਸਾਬ ਕਿਤਾਬ।
ਨਹੀਂ, ਦਸਾਂ, ਉਹਨੇ 7 ਦਿਨਾਂ ਬਾਅਦ ਕਿਹਾ ਸੀ ਤੇ ਕਹਿੰਦੇ ਭਾਵੇਂ 10 ਦਿਨਾਂ ਬਾਅਦ। ਮੈਂ ਕਿਹਾ ਨਹੀਂ, 7 ਦਿਨਾਂ ਨਹੀਂ, 10 ਦਿਨਾਂ ਬਾਅਦ ਹੀ ਖਿਲਾਵਾਂਗੇ, ਚੰਗੀ ਤਰ੍ਹਾਂ ਜਿਹੜਾ ਉਹ ਹੋ ਜੇ ਸੈੱਟ। ਇਸ ਕਰਕੇ 10 ਦਿਨਾਂ ਬਾਅਦ ਆਪਾਂ ਟਾਂਕੇ ਖਿਲਾਵਾਂਗੇ।
ਨਹੀਂ, ਨਾ ਵੀ ਖਲਵਾਓ, ਕੀ ਹੁੰਦਾ, ਇੱਥੇ ਰਹਿਣਾ ਟਾਂਕੇ।
ਹਾਏ ਨਹੀਂ, ਫਿਰ ਵੀ ਗਲ ਤੇ ਜਾਣੇ ਆ, ਪਰ ਫਿਰ ਵੀ ਇੱਕ ਉਹ ਜਦੋਂ ਗਲ ਜਾਂਦੇ ਨਾ, ਸਮੈਲ ਬੜੀ ਗੰਦੀ ਆਉਂਦੀ ਆ।
ਉਹ ਗਲ ਜਾਣੇ ਇੱਥੇ।
ਤੇ ਹਾਂ, ਗੁਲਾਬ ਦੇ ਫੁੱਲਾਂ ਦੀ ਆਉਂਦੀ ਆ।
ਕੋਈ ਨਹੀਂ, ਗੁਲਾਬ ਦੇ ਫੁੱਲਾਂ ਦੇ ਹੁੰਦੇ।
ਤੇ ਜਦੋਂ
ਕੀ ਹੋ ਗਿਆ ਵਾ?
ਕੋਈ ਨਹੀਂ, ਤੁਹਾਡਾ ਵੀ ਤਾਂ ਇੱਕ ਸੜਿਆ ਹੀ ਆ।
ਮੇਰਾ ਤੇ ਅਕਲ ਦਾੜ ਆਈ, ਉਹਦੇ ਨਾਲ ਖਰਾਬ ਹੋਇਆ ਮਾੜਾ ਜਿਹਾ।
ਤੇ ਹੈਗਾ ਤੇ ਹੈ ਨਾ, ਸੜਿਆ ਤਾਂ ਹੈਗਾ ਨਾ। ਮੇਰੇ ਤਾਂ ਸੜਿਆ ਹੈ ਹੀ ਨਹੀਂ ਕੋਈ।
ਇੱਕ ਹੀ ਆ, ਉਹ ਵੀ ਸਾਫ਼ ਕਰਵਾਤਾ ਵਾ।
ਮੇਰੇ ਤੇ ਸੜਿਆ ਹੈ ਹੀ ਨਹੀਂ ਹੁਣ।
ਤੁਹਾਡੇ ਸਾਰੇ ਸੜੀ।
ਐਵੇਂ ਤੁਸੀਂ ਹੈਂ ਕਿੱਥੇ?
ਉੱਠ। ਉੱਠ।
ਮਾਸੀ ਘਰੇ। ਮਾਸੀ ਦੇ ਡਾਕਟਰ ਕੋਲ ਚੱਲੇ ਆ। ਮਾਸੀ ਦੇ ਡਾਕਟਰ ਕੋਲ ਚੱਲੇ ਆ। ਮਾਸੀ ਘਰੇ ਜਾਣਾ ਮੈਂ। ਹਾਂਜੀ, ਆ ਜਾ ਚੱਲੀਏ। ਆਜੋ ਆਜੋ ਆਜੋ। ਮੈਂ ਘਰੇ ਰਹਿ ਪਾਂ, ਮੈਂ ਰਹਿ ਪਾਂ।
ਬਸ ਬਸ ਬਸ।
ਤੁਸੀਂ ਹੈਂ ਕਿੱਥੇ?
ਉੱਠ। ਉੱਠ।
ਮਾਸੀ ਘਰੇ। ਮਾਸੀ ਦੇ ਡਾਕਟਰ ਕੋਲ ਚੱਲੇ ਆ। ਮਾਸੀ ਦੇ ਡਾਕਟਰ ਕੋਲ ਚੱਲੇ ਆ। ਮਾਸੀ ਘਰੇ ਜਾਣਾ ਮੈਂ। ਹਾਂਜੀ, ਆ ਜਾ ਚੱਲੀਏ। ਆਜੋ ਆਜੋ ਆਜੋ। ਮੈਂ ਘਰੇ ਰਹਿ ਪਾਂ, ਮੈਂ ਰਹਿ ਪਾਂ।
ਬਸ ਬਸ ਬਸ।
ਆ ਵੇਖ ਗੁਰਮੰਨਤ, ਗੁਰਮੰਨਤ ਦੀ ਆਪਾਂ ਨੇ ਵੀਡੀਓ ਨਹੀਂ ਬਣਾਈ। ਗੁਰਮੰਨਤ ਦੀ ਮੈਂ ਵੀਡੀਓ ਬਣਾਉਣੀ ਸੀ, ਸਾਨੂੰ ਆਂਦੇ ਸੀ ਵੀ ਗੁਰਮੰਨਤ ਦਿਖਾਇਓ।
ਮੰਨਤ ਰੋਈ ਜਾਂਦੀ।
Bye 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 bye
bye ਕਰ ਦੋ ਭੂਈ ਜੀ ਨੂੰ। bye. ਕੋਲ ਬਸ।
bye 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 bye. ਚੰਗਾ, ਸਤਿ ਸ਼੍ਰੀ ਅਕਾਲ। Bye bye bye.